ਵੈਲਵਟ ਸੂਟ ਲੈਤੀ ਭੈਣਾਂ ਵਾਸਤੇ, ਵੈਲਵਟ ਦੇ ਸੂਟ ਆ, ਵੈਲਵਟ ਦੇ ਹੀ ਸ਼ਾਲ ਆ ਨਾਲ ਇਹਨਾਂ ਦੇ। ਬਹੁਤ ਹੀ ਫਾਇਦੇ ਨਾਲ, ਬਹੁਤ ਪੜਤੇ ਨਾਲ ਲੈਤੇ ਹੈਗੀ। ਮਾਰਕੀਟ ਵਿਕਣ ਵਾਲੇ 650, 700, ਆਪਾਂ ਦੇਣੇ ਸਿਰਫ ਅੱਧ ਮੁੱਲ 'ਚ 700 ਰੁਪਏ ਦੇ ਦੋ ਸੂਟ। ਜਿਹੜੀਆਂ ਭੈਣਾਂ ਕਰਕੇ ਵੀਡੀਓ ਸ਼ੇਅਰ, ਪੇਜ ਕਰਕੇ ਸਾਡਾ ਫੋਲੋ। ਡਿਜ਼ਾਈਨਿੰਗ ਚੈੱਕ ਕਰ ਲਓ, ਚਾਹੇ ਮੰਗਾ ਲਓ ਆਨਲਾਈਨ, ਚਾਹੇ ਅਗਲੇ ਦੁਕਾਨ ਤੇ। ਨਾਲ ਵੈਲਵਟ ਦੀ ਸ਼ਾਲ ਨਹੀਂ ਇਹਦੇ ਨਾਲ, ਸਾਰੀ ਪ੍ਰਿੰਟਿੰਗ ਡਿਜੀਟਲ ਆ, ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈਗੀ ਹੈ। ਜਿਹੜਾ ਡਿਜ਼ਾਈਨ ਵਧੀਆ ਲੱਗਦਾ ਸਕਰੀਨਸ਼ਾਟ ਕਰਕੇ ਚਾਹੇ ਆਨਲਾਈਨ ਮੰਗਾ ਲਓ। ਬੇਨਤੀ ਇੱਕ ਆ ਭੈਣਾਂ ਨੂੰ, ਜਿਹੜੀਆਂ ਭੈਣਾਂ ਨੇ ਆਨਲਾਈਨ ਮੰਗਾਉਣੇ ਆ, ਪੇਮੈਂਟ ਆਪਣੀ ਪਹਿਲਾਂ ਹੁੰਦੀ ਗੂਗਲ ਪੇ, ਕੋਰੀਅਰ ਖਰਚਾ ਜਿਹੜਾ ਪੈਂਦਾ ਉਹ ਐਕਸਟਰਾ ਪਊਗਾ ਤੁਹਾਡਾ। ਦੁਕਾਨ ਤੇ ਆ ਕੇ ਲੈ ਕੇ ਜਾਣਾ, ਸਿਰਫ 350 ਰੁਪਏ ਦਾ ਮੇਲਾ ਲਾਤਾ ਹੈਗੀ। ਡਿਜ਼ਾਈਨ ਚੈੱਕ ਕਰਾ ਦਿਓ, ਬਹੁਤ ਸੋਹਣੇ ਡਿਜ਼ਾਈਨ ਆ। ਬੁਰ ਦੀ ਫੁੱਲ ਬਟਾ ਫੁੱਲ ਗਾਰੰਟੀ ਹੈਗੀ, ਰੰਗ ਦੀ ਫੁੱਲ ਬਟਾ ਫੁੱਲ ਗਾਰੰਟੀ ਆ, ਰੇਟਾਂ ਦੀ ਤਾਂ ਗਾਰੰਟੀ ਆਪਣੀ ਹਰ ਇੱਕ ਸੂਟਾਂ ਦੀ ਹੁੰਦੀ ਆ। ਫੁੱਲ ਬਟਾ ਫੁੱਲ ਗਾਰੰਟੀ ਰੇਟਾਂ ਦੀ ਦੇਵਾਂਗੇ, ਪੂਰੇ ਪੰਜਾਬ ਦੇ ਰੇਟਾਂ ਦੀ ਗਾਰੰਟੀ। ਫਾਇਦੇ ਦੀ ਇੱਕੋ ਇੱਕ ਦੁਕਾਨ Shallu Cloth House Barnala. ਜਿਨ੍ਹਾਂ ਨੇ ਲੈਣੇ ਵਿਆਹ ਸ਼ਾਦੀ ਵਾਸਤੇ ਫੁੱਲ ਫਾਇਦੇ ਕਰਾਂਗੇ, ਪੂਰੇ ਪੜਤੇ ਲਾਵਾਂਗੇ। ਇੱਕੋ ਇੱਕ ਫਾਇਦੇ ਦੀ ਦੁਕਾਨ। ਮਾਰਕੀਟ ਵਿਕਣ ਵਾਲੇ ਵੈਲਵਟ ਦੇ ਸੂਟ 700, ਆਪਾਂ ਦੇਣੇ ਸਿਰਫ 350 ਰੁਪਏ ਦਾ ਮੇਲਾ ਲਾ ਦੇ। ਫਟਾਫਟ ਆ ਕੇ ਲੈ ਜਾਓ, ਲਿਮਟਿਡ ਸਟਾਕ।